ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚੋਂ ਹੀ ਇੱਕ ਜਸੂਸ ਫੜਿਆ ਗਿਆ, ਜਿਸ ਦੇ ਪਾਕਿਸਤਾਨੀ ਅਧਿਕਾਰੀਆਂ ਦੇ ਨਾਲ ਸਬੰਧ ਦੱਸੇ ਜਾ ਰਹੇ ਨੇ। ਤੇ ਦੱਸ ਦਈਏ ਕਿ ਮੋਹਾਲੀ ਪੁਲਿਸ ਦੇ ਵੱਲੋਂ ਫੜਿਆ ਗਿਆ jasbir singh, ਜੋ ਕਿ ਰੋਪੜ ਦੇ ਪਿੰਡ ਮਾਹਲਾ ਦਾ ਰਹਿਣ ਵਾਲਾ ਹੈ, ਜਿੱਥੇ ਉਹ ਆਪਣੀ ਪਤਨੀ ਤੇ ਇੱਕ ਲੜਕੇ ਦੇ ਨਾਲ ਰਹਿੰਦਾ ਹੈ। ਤੇ ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਸਵੀਰ ਕਿਸੇ ਅਜਿਹੀ ਗਤੀਵਿਧੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਲੱਗਦਾ ਹੈ ਕਿ ਉਸਦੇ ਜਿਹੜਾ ਮਾਮਲਾ ਇਹ ਦਰਜ ਕੀਤਾ ਗਿਆ ਉਹ ਗਲਤ ਹੈ, ਕਿਉਂਕਿ ਉਸ ਦਾ ਕਿਰਦਾਰ ਸ਼ੱਕੀ ਨਹੀਂ ਹੈ। jasbir singh YouTuber channel ਚਲਾਉਣ ਦੇ ਨਾਲ-ਨਾਲ ਖੇਤੀਬਾੜੀ ਦਾ ਕੰਮ ਕਰਦਾ ਹੈ, ਪਰ ਅੱਜ ਜਸਵੀਰ ਦੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਨਜ਼ਰ ਆਇਆ। ਤਾਂ ਇੱਕ ਪਾਸੇ ਤਾਂ ਜਸਵੀਰ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਨੂੰ ਇਹ ਕਹਿ ਕੇ ਫੜਿਆ ਗਿਆ ਕਿ ਉਹ pakistani jasoos ਹੈ। ਹਾਲਾਂਕਿ ਇਸ ਬਾਬਤ ਪਿੰਡ ਦੇ ਸਰਪੰਚ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਸਵੀਰ ਅਜਿਹੀ ਕਿਸੇ ਗਤੀਵਿਧੀ ਦੇ ਵਿੱਚ ਵੀ ਸ਼ਾਮਲ ਹੋ ਸਕਦਾ ਹੈ। ਹਾਲਾਂਕਿ ਦੱਸ ਦਈਏ ਕਿ ਇਸ ਜਸਵੀਰ ਦੇ jyoti malhotra, ਜੋ ਕਿ ਇਸ ਤੋਂ ਪਹਿਲਾਂ ਇੱਕ ਯੂਟਿਊਬਰ ਗ੍ਰਿਫਤਾਰ ਹੁੰਦੀ ਹੈ, ਉਸ ਦੇ ਨਾਲ ਵੀ ਸਬੰਧ ਜੋੜ ਕੇ ਦੱਸੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚੋਂ ਹੀ ਇੱਕ ਜਸੂਸ ਫੜਿਆ ਗਿਆ, ਜਿਸ ਦੇ ਪਾਕਿਸਤਾਨੀ ਅਧਿਕਾਰੀਆਂ ਦੇ ਨਾਲ ਸਬੰਧ ਦੱਸੇ ਜਾ ਰਹੇ ਨੇ। ਤੇ ਦੱਸ ਦਈਏ ਕਿ ਮੋਹਾਲੀ ਪੁਲਿਸ ਦੇ ਵੱਲੋਂ ਫੜਿਆ ਗਿਆ jasbir singh, ਜੋ ਕਿ ਰੋਪੜ ਦੇ ਪਿੰਡ ਮਾਹਲਾ ਦਾ ਰਹਿਣ ਵਾਲਾ ਹੈ, ਜਿੱਥੇ ਉਹ ਆਪਣੀ ਪਤਨੀ ਤੇ ਇੱਕ ਲੜਕੇ ਦੇ ਨਾਲ ਰਹਿੰਦਾ ਹੈ। ਤੇ ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਸਵੀਰ ਕਿਸੇ ਅਜਿਹੀ ਗਤੀਵਿਧੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਲੱਗਦਾ ਹੈ ਕਿ ਉਸਦੇ ਜਿਹੜਾ ਮਾਮਲਾ ਇਹ ਦਰਜ ਕੀਤਾ ਗਿਆ ਉਹ ਗਲਤ ਹੈ, ਕਿਉਂਕਿ ਉਸ ਦਾ ਕਿਰਦਾਰ ਸ਼ੱਕੀ ਨਹੀਂ ਹੈ। jasbir singh YouTuber channel ਚਲਾਉਣ ਦੇ ਨਾਲ-ਨਾਲ ਖੇਤੀਬਾੜੀ ਦਾ ਕੰਮ ਕਰਦਾ ਹੈ, ਪਰ ਅੱਜ ਜਸਵੀਰ ਦੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਨਜ਼ਰ ਆਇਆ। ਤਾਂ ਇੱਕ ਪਾਸੇ ਤਾਂ ਜਸਵੀਰ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਨੂੰ ਇਹ ਕਹਿ ਕੇ ਫੜਿਆ ਗਿਆ ਕਿ ਉਹ pakistani jasoos ਹੈ। ਹਾਲਾਂਕਿ ਇਸ ਬਾਬਤ ਪਿੰਡ ਦੇ ਸਰਪੰਚ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਸਵੀਰ ਅਜਿਹੀ ਕਿਸੇ ਗਤੀਵਿਧੀ ਦੇ ਵਿੱਚ ਵੀ ਸ਼ਾਮਲ ਹੋ ਸਕਦਾ ਹੈ। ਹਾਲਾਂਕਿ ਦੱਸ ਦਈਏ ਕਿ ਇਸ ਜਸਵੀਰ ਦੇ jyoti malhotra, ਜੋ ਕਿ ਇਸ ਤੋਂ ਪਹਿਲਾਂ ਇੱਕ ਯੂਟਿਊਬਰ ਗ੍ਰਿਫਤਾਰ ਹੁੰਦੀ ਹੈ, ਉਸ ਦੇ ਨਾਲ ਵੀ ਸਬੰਧ ਜੋੜ ਕੇ ਦੱਸੇ ਜਾ ਰਹੇ ਨੇ। ਹਾਲ ਹੀ ਦੇ ਵਿੱਚ ਪੰਜਾਬ ਦੇ ਵਿੱਚੋਂ ਹੀ ਇੱਕ ਜਸੂਸ ਫੜਿਆ ਗਿਆ, ਜਿਸ ਦੇ ਪਾਕਿਸਤਾਨੀ ਅਧਿਕਾਰੀਆਂ ਦੇ ਨਾਲ ਸਬੰਧ ਦੱਸੇ ਜਾ ਰਹੇ ਨੇ। ਤੇ ਦੱਸ ਦਈਏ ਕਿ ਮੋਹਾਲੀ ਪੁਲਿਸ ਦੇ ਵੱਲੋਂ ਫੜਿਆ ਗਿਆ jasbir singh, ਜੋ ਕਿ ਰੋਪੜ ਦੇ ਪਿੰਡ ਮਾਹਲਾ ਦਾ ਰਹਿਣ ਵਾਲਾ ਹੈ, ਜਿੱਥੇ ਉਹ ਆਪਣੀ ਪਤਨੀ ਤੇ ਇੱਕ ਲੜਕੇ ਦੇ ਨਾਲ ਰਹਿੰਦਾ ਹੈ। ਤੇ ਪਿੰਡ ਦੇ ਸਰਪੰਚ ਇੰਦਰਜੀਤ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਸਵੀਰ ਕਿਸੇ ਅਜਿਹੀ ਗਤੀਵਿਧੀ ਦੇ ਵਿੱਚ ਸ਼ਾਮਲ ਹੋ ਸਕਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਲੱਗਦਾ ਹੈ ਕਿ ਉਸਦੇ ਜਿਹੜਾ ਮਾਮਲਾ ਇਹ ਦਰਜ ਕੀਤਾ ਗਿਆ ਉਹ ਗਲਤ ਹੈ, ਕਿਉਂਕਿ ਉਸ ਦਾ ਕਿਰਦਾਰ ਸ਼ੱਕੀ ਨਹੀਂ ਹੈ। jasbir singh YouTuber channel ਚਲਾਉਣ ਦੇ ਨਾਲ-ਨਾਲ ਖੇਤੀਬਾੜੀ ਦਾ ਕੰਮ ਕਰਦਾ ਹੈ, ਪਰ ਅੱਜ ਜਸਵੀਰ ਦੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਨਜ਼ਰ ਆਇਆ। ਤਾਂ ਇੱਕ ਪਾਸੇ ਤਾਂ ਜਸਵੀਰ ਦੀ ਗ੍ਰਿਫਤਾਰੀ ਹੁੰਦੀ ਹੈ, ਉਸ ਨੂੰ ਇਹ ਕਹਿ ਕੇ ਫੜਿਆ ਗਿਆ ਕਿ ਉਹ pakistani jasoos ਹੈ। ਹਾਲਾਂਕਿ ਇਸ ਬਾਬਤ ਪਿੰਡ ਦੇ ਸਰਪੰਚ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਨਹੀਂ ਲੱਗਦਾ ਕਿ ਜਸਵੀਰ ਅਜਿਹੀ ਕਿਸੇ ਗਤੀਵਿਧੀ ਦੇ ਵਿੱਚ ਵੀ ਸ਼ਾਮਲ ਹੋ ਸਕਦਾ ਹੈ। ਹਾਲਾਂਕਿ ਦੱਸ ਦਈਏ ਕਿ ਇਸ ਜਸਵੀਰ ਦੇ jyoti malhotra, ਜੋ ਕਿ ਇਸ ਤੋਂ ਪਹਿਲਾਂ ਇੱਕ ਯੂਟਿਊਬਰ ਗ੍ਰਿਫਤਾਰ ਹੁੰਦੀ ਹੈ, ਉਸ ਦੇ ਨਾਲ ਵੀ ਸਬੰਧ ਜੋੜ ਕੇ ਦੱਸੇ ਜਾ ਰਹੇ ਨੇ।